ਦਲਜਿੰਦਰ ਨਹੀਂ ਡਈ, ਤੁਸੀਂ ਫੋਨ ਕੀਤਾ ਵਾ, ਝੂਠ ਨਾ ਬੋਲੋ ਤੁਸੀਂ।
ਓ ਰਮਨ, ਭਾਵੇਂ ਚੈੱਕ ਕਰ ਲੈ, ਮੈਂ ਕੋਈ ਝੂਠ ਮਾਰਦਾ ਤੇਰੇ ਨਾਲ?
ਤੇ ਜੇ ਕਰਦੀ ਤਾਂ ਤੁਸੀਂ ਚੁੱਕਣਾ ਨਹੀਂ ਸੀ?
ਚੁੱਕਣਾ ਤੇ ਬਾਊ ਹੁਣ ਪੈਣਾ ਸੀ, ਕਿਸੇ ਵੇਲੇ ਕੰਮ ਹੀ ਹੁੰਦਾ ਵਾ ਜ਼ਰੂਰੀ।
ਕਾਹਦਾ ਉਹਨੂੰ ਕੰਮ ਸੀ ਜ਼ਰੂਰੀ? ਜਦੋਂ ਸਾਨੂੰ ਕੰਮ ਸੀ ਉਦੋਂ ਤੇ ਆਈ ਨਾ। ਹੁਣ ਛਾਪਿਆਂ ਦਾ ਧੂਣ ਨੂੰ ਫੋਨ ਕਰ ਲਿਆ ਹੋਣਾ ਵਾ ਵੀ ਪੁੱਛ ਲੈਨੀ ਮਾੜਾ ਜਿਹਾ, ਕੱਲ ਨੂੰ ਮੈਨੂੰ ਕਹਿਣ ਨਾ।
ਸੱਤ ਬਗਾਨਾ ਤੇ ਇੱਥੇ ਆਉਣ ਡਿਆ ਵਾ।
ਉਹ ਤੇ ਬਹੁਤ ਵਿਚਾਰੇ ਲੱਗਦੇ ਨੇ ਵੀ ਵਿਚਾਰਿਆਂ ਨੇ ਆਉਣਾ, ਤੇ ਜਿਹੜੀ ਇੱਕ ਜਿਹੜੀ ਵਿਚਾਰੀ ਆਉਂਦੀ ਆ, ਉਹ ਤੇ ਉਹਨੂੰ ਤਾਂ ਕਦੇ ਤੇ ਫੋਕਾ ਪਾਣੀ ਵੀ ਨੀ ਕਦੇ ਪੁੱਛਿਆ ਵੀ ਤੂੰ ਕਿੱਥੇ ਹੈਗੀ ਆ ਤੂੰ।
ਉਹਦੇ ਹੋਏ ਮਰ ਜਾਣਾ ਵਾ ਤੁਸੀਂ ਕਿ।
ਮਰਨਾ ਨਹੀਂ ਆ।
ਹੋਰ ਮਾਸੀ ਜੀ, ਸਿਹਤਾਂ ਠੀਕ ਠਾਕ ਰਹਿੰਦੀਆਂ?
ਹਾਂ, ਠੀਕ ਠਾਕ, ਵਧੀਆ ਵਾ।
ਚਲੋ ਵਧੀਆ ਹੀ ਚਾਹੀਦਾ ਵਾ।
ਹਾਂ।
ਠੰਡ ਹੀ ਬੜੀ ਆ ਤੇ।
ਠੰਡ ਫਿਰ ਹੁਣ ਇਦਾਂ ਹੀ ਆ, ਹੁਣ ਦਿਨ ਜੋ ਠੰਡ ਦੇ ਪਏ ਤੇ ਫਿਰ ਠੰਡ ਹੀ ਹੋਣੀ ਆ।
ਹਾਂਜੀ।
ਰੁਪਿੰਦਰ ਵਾ ਤੇ ਹੁਣ ਇਸ ਤਰ੍ਹਾਂ ਹੀ ਬਸ ਵੜੀ ਰਹਿੰਦੀ ਆ ਲੀੜੇ ਦੇ ਵਿੱਚ।
ਨਹੀਂ ਨਹੀਂ, ਚੰਗਾ ਵਾ, ਤੁਸੀਂ ਵੱਡੇ ਜੇ, ਤੁਹਾਨੂੰ ਪਤਾ ਹੀ ਆ ਸਾਰਾ ਕੁਝ।
ਆਹ ਤੇ ਫਿਰ ਹੁਣ ਕਰਨਾ ਪੈਣਾ ਫਿਰ ਲਾਗੇ, ਹੁਣ ਕੀ ਕਰਾਂ ਫਿਰ ਹੁਣ।
ਹਾਂਜੀ ਹਾਂਜੀ।
ਨਾ।
ਨਹੀਂ ਨਹੀਂ, ਚਾਹੀਦਾ ਵਾ। ਚਲ ਉਹਦੀ ਹੁੰਦੀ ਕੀਤੀ ਰੈਸਟ ਬਾਅਦ ਚ ਕੰਮ ਆਉਣੀ ਆ।
ਆਹੋ, ਉਹਨੂੰ ਵੀ ਡਾਕਟਰ ਨੇ ਬੰਦ ਕੀਤਾ ਸਭ ਕੁਝ ਤੇ ਫਿਰ ਹੁਣ ਨਾਲ ਕਰਨਾ ਪੈਂਦਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਚੱਲ ਇਹ ਆ ਵੀ ਰਲ ਮਿਲ ਕੇ ਜੇ ਦੀਦੀ ਆਏ ਆ, ਉਹ ਬਥੇਰਾ ਸਾਥ ਦੇ ਦਿੰਦੇ ਆ।
ਆਹੋ, ਦਿੰਦੇ ਆ ਨਾਲ। ਕੁੜੀ ਤੇ ਜਿੱਦਣ ਦੀ ਆਈ ਉਦਣ ਦੀ ਮੱਤ ਮਾਰ ਛੱਡੀ ਇਸ ਕੰਮ ਨੇ ਔਂਤਰੀ ਉਹਦੀ ਤੇ। ਉਹ ਇੱਕ ਮੁੰਡੇ ਦੀਆਂ ਛੁੱਟੀਆਂ ਭੱਜਣ ਡਈਆਂ ਸਕੂਲ ਦੀਆਂ।
ਆਹੋ, ਉਹ ਤੇ ਗੱਲ ਹੈਗੀ ਆ ਮਾਸੀ ਜੀ, ਹੁਣ ਬੱਚੇ ਮਾਰਿਆਂ ਸਾਰਾ ਕੁਝ ਕਰਨਾ ਪੈਂਦਾ ਵਾ।
ਕਰਨਾ ਪੈਂਦਾ।
ਤੇ ਉਹਨਾਂ ਨੂੰ ਵੀ ਇੱਥੋਂ ਹੀ ਆਸ ਵਾ।
ਇੱਥੋਂ ਹੀ।
ਹਨਾ।
ਤੇ ਹੁਣ ਇਹ ਵੀ ਨਹੀਂ ਉਹਨਾਂ ਕਰਨ ਜੋਗੀ ਇੰਨਾ, ਹੁਣ ਵੀ ਨਾ ਹੁੰਦਾ ਹੀ ਆ ਇਹਦੇ ਕੋਲ, ਤੇ ਹੁਣ ਇਹਨੇ ਕਹਿੰਦੇ ਇਹੋ ਹੀ ਵੀ ਚਲੋ ਰੈਸਟ ਕਰੀ ਜਾਵੇ।
ਹੋਰ
ਤੇ ਕੰਮ ਕੁਮ ਚੱਲ ਕਰੀ ਜਾਣ ਡੇ ਮਾੜਾ ਮੋਟਾ ਹੁਣ।
ਹਾਂਜੀ, ਨਾਲੇ ਥੋੜਾ ਹੀ ਟਾਈਮ ਰਹਿ ਗਿਆ ਵਾ।
ਆਹੋ।
ਚੱਲ ਇਹ ਆ ਵੀ ਆਪਣਾ ਵਾਹਿਗੁਰੂ ਚੰਗਾ ਚੰਗਾ ਲੰਘਾ ਦੇ।
ਚਲੋ ਚੰਗਾ ਚੰਗਾ ਟਾਈਮ ਲਿਆਵੇ ਇਹਦਾ।
ਤੇ ਕੋਈ ਗੱਲ ਨਹੀਂ, ਜਦੋਂ ਲੋੜ ਹੁੰਦੀ ਦੱਸ ਦਿਆ ਕਰੋ।
ਕੋਈ ਨਹੀਂ, ਚਲੋ ਕਰ ਲਈਦਾ ਵਾ, ਮੈਂ ਦੋਵੇਂ ਮਾਵਾਂ ਧੀਆਂ ਅੱਗੇ ਕਰ ਲਈਦੀਆਂ ਅਸੀਂ।
ਹਾਂਜੀ ਹਾਂਜੀ।
ਨਾ।
ਨਹੀਂ, ਚਾਹੀਦਾ ਵੀ ਆ। ਫਿਰ ਇਹ ਆ ਵੀ ਘਰ 'ਚ ਜਦੋਂ ਕੋਈ ਮੁਸ਼ਕਲ ਹੋਵੇ ਨਾ ਤੇ ਆਪਣਾ ਭੈਣ ਭਰਾ ਸਾਥ ਦੇ ਦੇਣਾ ਤੇ ਬੜੀ ਵੱਡੀ ਗੱਲ ਹੁੰਦੀ ਆ।
ਚਲੋ, ਉਹ ਤੇ ਮਾਲਕ ਦੇ ਹੱਥ ਹੀ ਆ ਜੋ ਹੋਣਾ ਵਾ।
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰਿਆ ਕਰੋ, ਸਭ ਕੁਝ ਚੰਗਾ ਚੰਗਾ ਹੀ ਹੋਣਾ ਹੈ।
ਉਹ ਰੋਟੀ ਖਾ ਕੇ ਚੱਲ ਜਾਣਾ ਸੀ ਯਾਰ।
ਉਹ ਭਾਜੀ, ਅਸਲ ਜੇ ਸਾਡੇ ਕੋਲ ਟਾਈਮ ਹੁੰਦਾ ਨਾ, ਫੇਰ ਜ਼ਰੂਰ ਬਹਿਣਾ ਸੀਗਾ।
ਹੈਂ? ਰੋਟੀ ਬਣੀ ਸੀ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ, ਫੇਰ ਆਵਾਂਗੇ ਕਿਸੇ ਦਿਨ, ਟਾਈਮ ਕੱਢ ਕੇ ਆਵਾਂਗੇ, ਫਿਰ ਭਾਵੇਂ ਰਾਤ ਰਹਿ ਕੇ ਜਾਵਾਂਗੇ, ਕੋਈ ਗੱਲ ਨਹੀਂ।
ਚਲੋ ਵੇਖ
ਛੇਤੀ ਛੇਤੀ ਭਾਬੀ ਤੁਸੀਂ ਆਉਂਦੇ ਆ।
ਕੋਈ ਗੱਲ ਨਹੀਂ, ਟਾਈਮ ਹੀ ਇੰਨਾ ਕੁ ਲੱਗਦਾ ਵਾ, ਘਰ ਦੇ ਕੰਮ ਤੁਹਾਨੂੰ ਪਤਾ ਮੁੱਕਦੇ
ਉਹ ਸਵੇਰੇ 12 ਵਜੇ ਤੁਸੀਂ ਆਏ ਆ ਤੇ ਹੁਣ ਤੁਹਾਨੂੰ ਜਾਣ ਦੀ ਵੀ ਕਾਹਲੀ ਪੈ ਗਈ ਆ।
ਫਿਕਰ ਨਾ ਕਰੋ ਤੁਸੀਂ, ਅਸੀਂ ਫੇਰ ਆਵਾਂਗੇ।
ਕੋਈ ਅਸੀਂ ਤੇ ਸਗੋਂ ਸਬਜ਼ੀ ਭਾਜੀ ਬਣਾ ਕੇ ਰੱਖੀ ਤੇ ਰੋਟੀਆਂ ਲਾਵਾਂਗੇ ਤੇ ਚੱਲ।
ਉਹ ਆਹ ਸ਼ਹਿਰ ਦਾ ਨਾ ਕੰਮ ਹੁੰਦਾ, ਫੇਰ ਭਾਵੇਂ ਘੜੀ ਬਹਿ ਹੀ ਜਾਂਦੇ।
ਹਾਂ।
ਮੁੜ ਕੇ ਜੇ ਹੁਣ ਸ਼ਹਿਰ ਗਏ ਨਾ ਲੇਟ, ਤੇ ਉਧਰੋਂ ਵੀ ਤੁਹਾਨੂੰ ਪਤਾ ਦੁਕਾਨਾਂ ਬੰਦ ਹੋ ਜਾਂਦੀਆਂ।
ਆਹੋ, ਇਹ ਤੇ ਹੈ ਹੀ ਆ।
ਹਨਾ, ਦਿਨ ਵੀ ਛੋਟੇ ਆ ਤੇ ਫਿਰ ਤੁਹਾਨੂੰ ਪਤਾ ਨਾ ਔਖਾ ਹੋ ਜਾਂਦਾ।
ਚਲੋ ਕੋਈ ਗੱਲ ਨਹੀਂ।
ਹਾਂਜੀ।
ਫੇਰ ਸਹੀ ਫਿਰ ਕਿਤੇ।
ਨਾਲੇ ਤੁਹਾਡੀ ਨਨਾਣ ਤੇ ਬੜਾ ਡਈ ਸੀ ਕਹਿਣ, ਭੱਜ ਭੱਜ ਕੇ ਕੰਮ ਕਰਨੀ ਆ ਮੈਂ, ਸਾਰਾ ਘਰ ਦਾ ਕੰਮ ਮੈਂ ਹੀ ਕਰਨੀ ਆ, ਰੁਪਿੰਦਰ ਨੂੰ ਕੁਛ ਕਹਿ ਨਹੀਂ ਦਿੰਦੀ। ਮੈਨੂੰ ਕਿੱਦਾਂ ਦੇ ਕੰਮ ਕਰਦੇ ਆ ਨਾ, ਜੇ ਤੁਸੀਂ ਚੰਗੇ ਰਹਿਣਾ ਵਾ ਤੇ ਪਿੱਛੋਂ ਵੀ ਚੰਗੇ ਰਿਹਾ ਕਰੋ।
ਉਹ ਭਾਬੀ ਜੀ, ਤੁਸੀਂ ਇਹਨਾਂ ਦੀਆਂ ਗੱਲਾਂ ਸੁਣਦੇ ਆ, ਇਹ ਉੱਤੋਂ ਕੋਹ ਤੇ ਵਿੱਚੋਂ ਕੋਹ ਵਾ। ਤੁਹਾਡੇ ਸਾਹਮਣੇ ਚੰਗੇ ਬਣਨ ਦੇ ਆ ਤੇ ਮਗਰੋਂ ਮੇਰੇ ਨਾਲ ਜੋ ਕੁਛ ਕਰਦੀਆਂ ਵਾ ਨਾ, ਉਹ ਤੇ ਮੈਨੂੰ ਪਤਾ ਵਾ ਤੇ ਜਾਂ ਇਹਨਾਂ ਨੂੰ ਪਤਾ ਹੈ ਵੀ ਕੀ ਸਾਡੇ ਨਾਲ ਬਣਦਾ ਘਰ ਦੇ ਵਿੱਚ।
ਉਹ ਮੈਂ ਵੇਖ ਹੀ ਲਿਆ ਵਾ।
ਨਾ।
ਤੁਹਾਨੂੰ ਵੀ ਪਤਾ ਵਾ ਵੀ ਜਿਹੜਾ ਬੰਦਾ ਇੰਨਿਆਂ ਆਉਂਦਿਆਂ ਆਓ ਭਗਤ ਕਰੇ ਤੇ ਬਾਅਦ ਚ ਨਾ ਪੁੱਛੇ ਤੇ ਪਤਾ ਲੱਗ ਹੀ ਜਾਂਦਾ ਵਾ। ਇਹ ਬੰਦੇ ਨੇ ਆਓ ਭਗਤ ਕਰਨੀ ਆ ਤੇ ਫਿਰ ਹੁੰਦਿਆਂ ਵੀ ਕਰੇ, ਪਿੱਛੋਂ ਕਰਨ ਦਾ ਕੀ ਫਾਇਦਾ ਵਾ? ਨਾਲੇ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਬੰਦਾ ਘਰ 'ਚ ਇਦਾਂ ਦੇ ਕੰਮ ਕਰਦਾ ਹੋਵੇ, ਅੱਗੋਂ ਪਿੱਛੋਂ ਨੀ ਚੰਗੇ ਰਹਿਣਾ, ਜਦੋਂ ਕੋਈ ਆਇਆ ਹੋਵੇ ਉਦੋਂ ਚੰਗੇ ਬਣ ਜਾਣਾ ਵਾ ਤੇ ਉਹਦਾ ਕੀ ਫਾਇਦਾ?
ਨਾਲੇ ਭਾਬੀ ਜੀ, ਸਾਰੇ ਰਿਸ਼ਤੇਦਾਰਾਂ ਨੂੰ ਪਤਾ ਹੀ ਆ ਵੀ ਇਹ ਕਿੱਦਾਂ ਦੀਆਂ ਵਾ ਮਾਵਾਂ ਧੀਆਂ, ਕਿਹੜੀ ਕਿਸੇ ਨੂੰ ਭੁੱਲ ਵਾ। ਜੇ ਭਾਬੀ ਆਂਢ ਗੁਆਂਢ ਵਾ ਨਾ, ਤਾਂ ਇਹਨਾਂ ਨੇ ਬਣਾ ਕੇ ਨਹੀਂ ਰੱਖੀ ਕਿਸੇ ਨਾਲ। ਮੈਂ ਜਦੋਂ ਦੀ ਇਹ ਘਰ 'ਚ ਵਿਆਹੀ ਆਈ ਆ ਨਾ, ਕੋਈ ਕਿਤੇ ਚਾਚਾ ਤਾਇਆ ਨਹੀਂ ਇਹਨਾਂ ਦੇ ਘਰ ਕਦੀ ਵੜਿਆ ਤੇ ਨਾ ਕੋਈ ਮੰਮੀ ਦੇ ਪੇਕਿਆਂ ਤੋਂ ਹਾਲੇ ਤੱਕ ਆਇਆ ਵਾ। ਉਹਨਾਂ ਨਾਲ ਵੀ ਇਹੋ ਕੁਝ ਕਰਦੇ ਹੋਣੇ ਆ ਜੋ ਕੁਝ ਮੇਰੇ ਨਾਲ ਕਰਦੇ ਆ।
ਇਹ ਤੇ ਗੱਲ ਹੈਗੀ ਆ। ਚੱਲ ਕੋਈ ਨਹੀਂ, ਮੈਂ ਤੁਹਾਨੂੰ ਇਹੀ ਗੱਲ ਸਮਝਾਈ ਆ ਵੀ ਤੁਸੀਂ ਫਿਕਰ ਨਹੀਂ ਕਰਨੀ, ਸਾਰਿਆਂ ਨੇ ਗੱਲਾਂ ਕਰਨੀਆਂ ਵਾ। ਮੈਂ ਤੁਹਾਨੂੰ ਇਹੋ ਗੱਲ ਸਮਝਾਈ ਆ ਵੀ ਤੁਸੀਂ ਫਿਕਰ ਨਹੀਂ ਕਰਨੀ, ਅਜੇ ਬੜੀਆਂ ਗੱਲਾਂ ਇਹਨਾਂ ਨੇ ਕਰਨੀਆਂ ਵਾ ਤੇ ਕੋਈ ਗੱਲ ਨਹੀਂ, ਕਰਦੀਆਂ ਰਹਿਣ। ਤੁਸੀਂ ਆਪਣਾ ਖਿਆਲ ਰੱਖਣਾ ਵਾ ਤੇ ਬੱਚੇ ਦਾ ਖਿਆਲ ਰੱਖਣਾ ਵਾ। ਜਦੋਂ ਭਾਜੀ ਕੁਛ ਨਹੀਂ ਕਹਿੰਦੇ ਤੇ ਫਿਰ ਕਿਉਂ ਹੀ ਇਹਨਾਂ ਦੀਆਂ ਗੱਲਾਂ 'ਚ ਆਉਣਾ?
ਭਾਬੀ ਜੀ, ਧਿਆਨ ਤੇ ਬਥੇਰਾ ਰੱਖਦੀ ਆ, ਪਰ ਜਦੋਂ ਨਿੱਕੀਆਂ ਨਿੱਕੀਆਂ ਘਰ ਦੇ ਵਿੱਚ ਗੱਲਾਂ ਹੋਣ ਲੱਗ ਪੈਂਦੀਆਂ ਵਾ ਨਾ, ਤੇ ਨਾਲੇ 24 ਘੰਟੇ ਮਿਹਣੇ ਮਾਰਦੇ ਰਹਿਣਾ, ਤੇ ਫਿਰ ਤੁਹਾਨੂੰ ਪਤਾ ਹੀ ਆ ਕੀ ਬੀਤਦੀ ਆ।
ਕੋਈ ਗੱਲ ਨਹੀਂ, ਲੋਕਾਂ ਦੀ ਪਰਵਾਹ ਨਾ ਕਰੋ, ਇਹਨਾਂ ਤੇ ਕਹਿੰਦੇ ਹੀ ਰਹਿਣਾ ਵਾ ਤੇ ਕਿੰਨਾ ਕੁ ਚਿਰ ਕਹਿ ਲੈਣਗੀਆਂ, ਕਦੇ ਨਾ ਕਦੇ ਤੇ ਤੁਹਾਡੇ ਹੱਥਾਂ 'ਚ ਆਉਣਾ ਹੀ ਆ।
ਪਰ ਭਾਬੀ ਜੀ, ਇਹਨਾਂ ਨੂੰ ਕੌਣ ਸਮਝਾਵੇ? ਮੈਂ ਤੇ ਮੰਮੀ ਨੂੰ ਮੂੰਹ ਮੂੰਹ ਵੀ ਕਹਿ ਦਿੰਦੀ ਆ ਕਈ ਵਾਰ ਵੀ ਮੰਮੀ ਜੀ, ਹੁਣ ਤਾਂ ਤੁਸੀਂ ਕੁੜੀ ਦੇ ਸਿਰ ਤੇ ਛਾਲਾਂ ਮਾਰਨ ਦੇ ਆ ਤੇ ਅਕਸਰ ਇੱਕ ਨਾ ਇੱਕ ਦਿਨ ਨਾ ਤੁਸੀਂ ਸਾਡੇ ਹੱਥਾਂ ਵਿੱਚ ਹੀ ਆਉਣਾ ਆ। ਜੇ ਤੁਸੀਂ ਮੇਰੇ ਨਾਲ ਬਣਾ ਕੇ ਰੱਖੋਗੇ ਤੇ ਮੈਂ ਵੀ ਤੁਹਾਡੇ ਕੱਲ ਨੂੰ ਚੰਗਾ ਕਰੂੰਗੀ। ਜੇ ਤੁਸੀਂ ਮੇਰੇ ਨਾਲ ਹੀ ਇਦਾਂ ਕਰੀ ਜਾਓਗੇ ਹੁਣ ਤੇ ਫਿਰ ਤੁਹਾਨੂੰ ਕਿੰਨੇ ਪੁੱਛਣਾ ਆ?
ਕੋਈ ਗੱਲ ਨਹੀਂ, ਸਾਰੇ ਵੇਲੇ ਆਉਣੇ ਆ, ਤੁਸੀਂ ਵੀ ਆਪਣੀਆਂ ਅੱਖਾਂ ਨਾਲ ਵੇਖਣਾ ਵਾ ਇੱਥੇ ਸਾਰਾ ਕੁਝ।
ਨਾ।
ਤੁਸੀਂ ਫਿਕਰ ਨਹੀਂ ਕਰਨੀ, ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੋਏ ਨਾ ਤੇ ਮੈਨੂੰ ਫੋਨ ਜ਼ਰੂਰ ਕਰ ਦਿਓ ਹੈਂ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਬੀ ਜੀ, ਇੰਨੇ ਟਾਈਮ ਨੂੰ ਤੇ ਰੋਟੀ ਬਣ ਜਾਣੀ ਸੀ।
ਕੋਈ ਗੱਲ ਨਹੀਂ, ਜਦੋਂ ਤੁਸੀਂ ਸਾਰਾ ਕੰਮ ਆਪ ਹੀ ਕਰਨਾ ਵਾ, ਉੱਥੇ ਖਪਣਾ ਵਾ, ਅਸੀਂ ਤੁਹਾਨੂੰ ਤੰਗੀ ਨਹੀਂ ਦੇਣਾ ਚਾਹੁੰਦੇ।
ਕੋਈ ਗੱਲ ਨਹੀਂ, ਫਿਰ ਕੀ ਆ, ਤੁਸੀਂ ਕਿਹੜੇ ਰੋਜ਼ ਤੁਰੇ ਆ।
ਨਾਲੇ ਨਾ ਮੇਰੀ ਗੱਲ ਸੁਣੋ, ਅਸੀਂ ਸ਼ਹਿਰ ਜਾਣਾ ਵਾ, ਤਾਂ ਕਰਕੇ ਸਾਨੂੰ ਥੋੜੀ ਜਲਦੀ ਆ ਤੇ ਕੋਈ ਗੱਲ ਨਹੀਂ, ਫਿਰ ਰੋਟੀ ਖਾ ਲਾਂਗੇ।
ਚਲੋ ਵੇਖ ਲਓ ਫਿਰ, ਮੈਂ ਤੇ ਕਹਿ ਨਹੀਂ ਵੀ ਚੱਲ ਰੋਟੀ ਖਾ ਕੇ ਜਾਂਦੇ।
ਚੱਲੀਏ ਫਿਰ ਆਪਾਂ? ਹਾਂ ਠੀਕ ਹੈ ਲਵਲੀ।
ਨਹੀਂ ਨਹੀਂ, ਅਸੀਂ ਚੱਲੀਏ ਤੇ ਆਪਣਾ ਖਿਆਲ ਰੱਖਿਓ
ਚੱਲ ਜੋਬਨ ਮਾਰਿਓ ਫੇਰ ਫਿਰ ਚੱਕਰ।
ਠੀਕ ਹੈ, ਠੀਕ ਹੈ ਜੀ।
ਹੈਂ।
ਠੀਕ।
ਤੁਸੀਂ ਵੀ ਆਇਓ ਕਿਸੇ ਦਿਨ ਹੁਣ।
ਚੰਗਾ ਫਿਰ ਹੈਂ। ਕੋਈ ਨਹੀਂ, ਕੋਈ ਨਹੀਂ, ਆਵਾਂਗੇ।
ਚੱਲ ਵਧੀਆ ਹੋ ਗਿਆ, ਲੋਏ ਲੋਏ ਨਿਬੜ ਗਿਆ ਨਾਲੇ ਕੰਮ। ਤੇ ਜੋਤ ਕੋਈ ਗੱਲਬਾਤ ਨਹੀਂ ਕਰਦੀ?
ਨਹੀਂ ਨਹੀਂ, ਜੋਤ ਵਿਚਾਰੀ ਨੇ ਨਹੀਂ ਕੋਈ ਵੀ ਗੱਲਬਾਤ ਕੀਤੀ।
ਹਾਂ।
ਉਹ ਤਾਂ ਵਿਚਾਰੀ ਬਸ ਸੁਣਦੀ ਰਹੀ ਇਹਨਾਂ ਦੀਆਂ ਵੀ ਇਹ ਦੋਵੇਂ ਮਾਵਾਂ ਧੀਆਂ ਕੀ ਕਰਦੀਆਂ ਵਾ।
ਕਹਿੰਦੀਆਂ ਸੀ ਕੋਈ ਉਹਨੂੰ? ਮੈਂ ਤੇ ਜੋਬਨ ਲਾਗੇ ਬੈਠਾ।
ਮੈਂ ਤੇ ਜੋਤ ਬੈਠੀਆਂ ਨਾ ਦੋਵੇਂ ਜਾਣੀਆਂ।
ਆਹੋ।
ਤੇ ਆ ਗਈ ਉੱਤੇ ਹੀ ਭੈਣ ਵੱਡੀ।
ਅੱਛਾ।
ਆ ਕੇ ਤੇ ਬਹਿ ਗਈ ਲਾਗੇ ਤੇ ਮੁੜ ਕੇ ਡੈ ਪਈ ਗੱਲਾਂ ਬਾਤਾਂ ਕਰਨ। ਅਸੀਂ ਤੇ ਜੋਤ ਕੰਮ ਹੀ ਨਹੀਂ ਕਰਨ ਦਿੰਦੇ ਇਹਨੂੰ ਕੋਈ ਵੀ। ਅਸੀਂ ਤੇ ਸਗੋਂ ਪੈਰ ਥੱਲੇ ਪਾਉਣ ਦਿੰਦੇ ਹੀ ਨਹੀਂ ਆ ਵੀ ਚੱਲ ਜਿੰਨਾ ਤੇਰਾ ਟਾਈਮ ਲੰਘਦਾ ਵਧੀਆ ਆਪਣਾ ਲੰਘਾ ਲਾ।
ਅੱਛਾ।
ਤੇ ਮੈਂ ਕਿਹਾ ਵੇਖ ਕਿੱਡੀ ਉੱਤੋਂ ਦੀ ਹੋਣ ਦੀ ਆ।
ਚੱਲ ਅੱਗੇ ਕਿਹੜਾ ਉਹਨਾਂ ਨੂੰ ਭੁਲੇਖਾ ਵਾ, ਉਹਨਾਂ ਨੂੰ ਸਾਰਾ ਕੁਝ ਪਤਾ ਹੀ ਆ।
ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਪਤਾ ਆ, ਭਾਵੇਂ ਜਿੰਨੀਆਂ ਮਰਜ਼ੀ ਕਿਸੇ ਦੇ ਸਾਹਮਣੇ ਚੰਗੀਆਂ ਬਣ ਜਾਣ। ਰਿਸ਼ਤੇਦਾਰਾਂ ਨੂੰ ਕਿਹੜੀ ਭੁੱਲ ਵਾ ਵੀ ਇਹ ਕੀ ਕਰਦੀਆਂ, ਕੀ ਨਹੀਂ ਕਰਦੀਆਂ।
ਤੇ ਮੰਮੀ ਮਿਲੀ ਉਹਨੂੰ ਕਿ ਨਹੀਂ?
ਮੰਮੀ ਵੀ ਮਿਲੇ, ਮੰਮੀ ਵੀ ਇੱਥੇ ਹੀ ਆ ਗਏ ਸੀ ਮੁੜ ਕੇ।
ਜੋਬਨ ਸਗੋਂ ਮੈਨੂੰ ਪੁੱਛਣ ਡਿਆ ਵੀ ਮਾਸੀ ਕਿਉਂ ਨਹੀਂ ਆਉਂਦੀ?
ਅੱਛਾ।
ਤੇ ਮੈਂ ਵੀ ਉੱਥੇ ਅੰਦਰ ਹੀ ਤੇ ਠੀਕ ਨਹੀਂ ਆ ਥੋੜੇ ਜਿਹੇ।
ਅੱਛਾ ਅੱਛਾ।
ਮੈਂ ਉਹਨੂੰ ਕੀ ਕਹਿਣਾ ਸੀ, ਉਹਨੂੰ ਮਿਲੀ ਨਹੀਂ।
ਚੱਲ ਨਹੀਂ ਮਿਲੇ ਤੇ ਮਰਜ਼ੀ ਨਾ ਇਹਨਾਂ ਦੀ। ਮੇਰੇ ਰਿਸ਼ਤੇਦਾਰ ਤੇ ਉਦਾਂ ਇਹਨਾਂ ਨੂੰ ਚੰਗੇ ਨਹੀਂ ਲੱਗਦੇ, ਇਹਨਾਂ ਨੂੰ ਤੇ ਆਪਣੇ ਹੀ ਬਸ ਚੰਗੇ ਲੱਗਦੇ ਆ।
ਉਹ ਮੈਨੂੰ ਤੇ ਇਹ ਸੀ ਵੀ ਕਿਤੇ ਕੋਈ ਗੱਲਬਾਤ ਨਾ ਕਰਨ ਉਹਨਾਂ ਨੂੰ।
ਨਾ। ਤੇ ਬਸ ਕੁੜੀ ਕੁੜੀ ਗਾੜੀ ਪ੍ਰਧਾਨ ਕੀਤੀ ਆ ਵੀ ਕੁੜੀ ਬਸ ਮੇਰੀ, ਹੋਰ ਕੋਈ ਰਿਸ਼ਤੇਦਾਰ ਹੈ ਹੀ ਨਹੀਂ ਇਹਨਾਂ ਦਾ।
ਚੱਲ ਕੋਈ ਗੱਲ ਨਹੀਂ, ਹੁਣ ਨਿਬੜ ਗਿਆ ਹੋਣਾ ਕੰਮ। ਬਸ ਵੱਡੀ ਟੈਨਸ਼ਨ ਇਹੋ ਹੀ ਵੀ ਕੋਈ ਗੱਲਬਾਤ ਨਾ ਕਰਨ ਉਹਨਾਂ ਨਾਲ।
ਗੱਲਾਂ ਬਾਤਾਂ ਕੀਤੀਆਂ ਵੀ ਹੋਣਗੀਆਂ, ਮੈਂ ਤੇ ਚਲ ਗਈ ਸੀ ਰਸੋਈ ਦੇ ਵਿੱਚ। ਕੀ ਪਤਾ ਹੋਰ ਵੀ ਕੋਈ ਕੀਤੀ ਹੋਵੇ। ਉਹ ਤਾਂ ਹੁਣ ਬਾਅਦ ਚ ਫੋਨ ਲਾ ਕੇ ਪੁੱਛੂੰਗੀ ਜੋਤ ਨੂੰ ਵੀ ਕੋਈ ਵੱਧ ਘੱਟ ਨਹੀਂ ਗੱਲ ਕੀਤੀ।
ਉਹ ਚੱਲ ਕੋਈ ਗੱਲ ਨਹੀਂ, ਜੇ ਕੀਤੀ ਹੁੰਦੀ ਉਹਨੇ ਦੱਸ ਹੀ ਦੇਣੀ ਸੀ।
ਨਾ ਵਿਚਾਰੇ ਰੋਟੀ ਖਾ ਕੇ ਗਏ, ਛੇਤੀ ਛੇਤੀ ਉਦਾਂ ਹੀ ਚਲ ਗਏ ਆ। ਕੀ ਇਹੋ ਜਿਹੇ ਦਾ ਆਉਣ ਸੀ ਤੇ ਕੀ ਨਹੀਂ, ਜਦੋਂ ਕਿਸੇ ਨੂੰ ਸਿੱਧੇ ਮੂੰਹ ਕਮਾਉਣਾ ਹੀ ਨਹੀਂ ਇਹਨਾਂ ਨੇ।
ਓਏ ਅਸੀਂ ਤੇ ਹੁਣ ਬਥੇਰਾ ਜ਼ੋਰ ਲਾਇਆ ਵੀ ਰੋਟੀ ਖਾ ਕੇ ਚੱਲ ਜਾਓ, ਆਂਦਾ ਸੀ ਗਾਂਹ ਨੂੰ ਜਾਣਾ ਵਾ ਸ਼ਹਿਰ ਨੂੰ।
ਨਾ। ਅਸੀਂ ਤੇ ਕਿਹਾ ਸੀ, ਪਰ ਫਿਰ ਵੀ ਮੰਮੀ ਦਾ ਤਾਂ ਫਰਜ਼ ਬਣਦਾ ਸੀ ਨਾ ਕਹਿਣ ਦਾ। ਮੰਮੀ ਤੇ ਇੱਕ ਵਾਰ ਵੀ ਕਿਤੇ ਗਾਂਹ ਹੋ ਕੇ ਮਿਲੇ ਹੀ ਨਹੀਂ।
ਉਹ ਚੱਲ ਕੋਈ ਗੱਲ ਨੀ, ਮੈਂ ਮੰਮੀ ਨਾਲ ਕਰਨਾ ਵਾ ਗੱਲ।
ਨਾ।
ਤੇ ਜੇ ਇਦਾਂ ਦੇ ਕੰਮ ਕਰਨੇ ਆ ਨਾ ਤੇ ਸਾਡੇ ਨਾਲ ਵੱਖਰੇ ਹੋ ਜਾਓ ਫਿਰ। ਆ ਜਦੋਂ ਰਿਸ਼ਤੇਦਾਰ ਆਇਆ ਸਾਂਭਣਾ ਨਹੀਂ ਤੁਸੀਂ, ਜਦੋਂ ਮਿਲਣਾ ਹੀ ਨਹੀਂ ਉਹਨਾਂ ਨੂੰ।
ਕਰ ਲਓ ਜਾ ਕੇ। ਤੁਸੀਂ ਵੀ ਕਰ ਲਓ, ਮੈਂ ਤਾਂ ਬਥੇਰੀਆਂ ਕਰਕੇ ਵੇਖ ਲਈਆਂ। ਮੇਰੀ ਮੰਨਦੀਆਂ ਨਹੀਂ।
ਨਹੀਂ ਹੁਣ ਹਾਲੇ ਹੋਈ ਆ। ਇਹ ਆਪਣੀ ਪਕਾਵੇ ਤੇ ਅਸੀਂ ਆਪਣੀ ਪਕਾਉਂਦੇ, ਜਿੱਥੇ ਲੋਕੀ ਇਹਨਾਂ ਨੂੰ ਗੱਲਾਂ ਕਰਨਗੇ, ਸਾਨੂੰ ਵੀ ਯਾਦ ਕਰ ਲੈਣਗੇ, ਉੱਥੇ ਕੀ ਹੋਣਾ।
ਚੱਲ ਕਰਦੇ ਤੇ ਕਰਦੇ ਰਹਿਣ ਸਾਨੂੰ।
ਬਾਹਰ ਬੈਠੀ ਆ ਹੁਣ ਮੰਮੀ ਨਿਕਲ ਗਏ, ਉਦੋਂ ਤੇ ਨਿਕਲੀ ਨਹੀਂ ਸੀ, ਤੇ ਮੈਂ ਗੱਲ ਕਰਨਾ ਇਹਨਾਂ ਜਾ ਕੇ।
ਫੇਰ ਉਹਨਾਂ ਨੇ ਕਹਿਣਾ ਵਾ ਕਿ ਖਰੇ ਕੀ ਭਖਾ ਕੇ ਘੱਲਤਾ ਵਾ, ਫੇਰ ਆ ਕੇ ਤੇ ਦਿਵਾਲੇ ਹੋ ਗਿਆ ਆ।
ਕੋਈ ਗੱਲ ਨਹੀਂ, ਕਹਿੰਦੀਆਂ ਉਹ ਤੇ ਕਹਿਣ ਦੀ ਗੱਲ ਤੇ ਕਰਾਂ ਇੱਕ ਵਾਰੀ ਜਾ ਕੇ ਇਹਨਾਂ ਨਾਲ।
ਚੱਲ ਹਿਸਾਬ ਨਹੀਂ ਕਰਿਓ, ਬੋਲਣ ਲੱਗੀਆਂ ਤੇ ਫਿਰ ਵੇਂਦੀਆਂ ਨਹੀਂ ਆ ਕੱਖ ਵੀ, ਵੀ ਕੀ ਅਸੀਂ ਗੱਲ ਕਰਨੀ ਆ ਤੇ ਕੀ ਨਹੀਂ। ਕੀ ਬੰਦਾ ਇਹਨਾਂ ਨਾਲ ਗੱਲ ਕਰੇ ਤੇ ਕੀ ਨਾ ਕਰੇ, ਹੱਦ ਹੀ ਕਰਦੀਆਂ ਇਹ ਤੇ। ਕਿਤੇ ਆਏ ਗਏ ਦੇ ਵੀ ਮਾਸਾ ਨਹੀਂ ਕਿਤੇ ਕਰਦੀਆਂ ਵੀ ਇੰਨੇ ਚਿਰ ਉਹ ਵਿਚਾਰੇ ਆਏ ਸੀ ਤੇ ਤੁਸੀਂ ਕਿਤੇ ਸਿੱਧੇ ਮੂੰਹ ਕਵਾ ਹੀ ਲਓ, ਕਿਤੇ ਬਾਹਰ ਨਹੀਂ ਨਿਕਲੀ, ਐਡੀ ਕਿਤੇ ਆਕੜ ਦੀ ਮਰੀ ਆ। ਚੱਲ ਕੋਈ ਨਹੀਂ, ਆ ਲੈਣ ਦੇ ਕਿਤੇ ਇਹਨਾਂ ਦਾ ਵੀ ਤੇ ਇਦਾਂ ਹੀ ਕਰਕੇ ਦੱਸੂਗੀ, ਫਿਰ ਪਤਾ ਲੱਗੂ ਨਾ ਵੀ ਕੀ ਰਿਸ਼ਤੇਦਾਰੀ ਹੁੰਦੀ ਹੈ।
ਜਿਹੜੇ ਸਿਆਲ ਚ ਸੁੱਕਣ ਡਏ ਆ ਇਹਨਾਂ ਨੂੰ, ਦੋ ਦੋ ਤਿੰਨ ਤਿੰਨ ਦਿਨ ਤੇ ਉਤਰਾਂ ਨੀ ਸੁੱਕਦੇ ਕਿਤੇ ਆਉਂਦੇ।
ਮੰਮੀ, ਕੱਲ ਆਈ ਸੀ ਜੋਤ ਤੇ ਦਲਜਿੰਦਰ ਬੈਠੀ ਹੋਣੀ ਕਿਤੇ ਉਹਦੇ ਲਾਗੇ।
ਅੱਛਾ।
ਮੈਨੂੰ ਦੱਸਣ ਡਈ ਸੀ ਨਾ ਰੁਪਿੰਦਰ, ਤੇ ਉਹਨੂੰ ਕਹਿਣ ਡਈ ਸੀ ਵੀ ਇਹ ਮੈਂ ਤੇ ਮੰਜਿਓਂ ਭੁੰਜੇ ਪੈਰ ਨਹੀਂ ਪਾਉਣ ਦਿੰਦੀ ਉਹਨੂੰ, ਮੈਂ ਤੇ ਸਾਰਾ ਕੰਮ ਉਦੋਂ ਦਾ ਲਈ ਫਿਰਨ ਡਈ ਆ।
ਅੱਛਾ।
ਤੇ ਮੈਨੂੰ ਦੱਸਿਓ ਕਿੰਨਾ ਕੁ ਕੰਮ ਕਰਦੀ ਐ।
ਅੱਛਾ, ਕਰਦੀ ਸੀ ਤੇ ਜੇ ਥੋੜਾ ਬਹੁਤਾ ਜਿੰਨਾ ਉਹਦੇ ਕੋਲ ਹੁੰਦਾ ਓਨਾ ਕਰਦੀ
ਉਹ ਜੋਤ ਨੇ ਸਾਰਾ ਕੁਝ ਦੱਸਤਾ ਵਾ ਰੁਪਿੰਦਰ ਨੂੰ ਵੀ ਇਦਾਂ ਮੈਨੂੰ ਕਹਿਣ ਡੇ ਸੀ। ਤੁਸੀਂ ਵੀ ਕਹਿਣ ਡੇ ਸੀ ਵੀ ਸਾਰਾ ਕੰਮ ਅਸੀਂ ਕਰਨੇ ਆ, ਉਹਨਾਂ ਨੂੰ ਰੈਸਟ ਦੱਸੀ ਆ ਇਹ। ਕਿੰਨੀ ਕੁ ਰੈਸਟ ਕਰਾਉਣ ਡੇ ਤੁਸੀਂ ਕਿਤੇ ਉਹਨੂੰ?
ਨਹੀਂ ਤੇ ਕਰਦੇ ਨੀ, ਇਹਨੂੰ ਪੁੱਛਾਂ ਕਰਾਉਂਦੇ ਨੀ ਨਾਲ ਕੰਮ ਇਹਦੇ?
ਜਿੱਦਾਂ ਦੇ ਤੁਸੀਂ ਸਾਡੇ ਨਾਲ ਕੰਮ ਕਰਦੇ ਜੇ, ਇਦਾਂ ਹੀ ਰਿਸ਼ਤੇਦਾਰਾਂ ਨਾਲ ਕਰਿਆ ਕਰੋ। ਉਹਨਾਂ ਨੂੰ ਵੀ ਦੱਸਿਆ ਕਰੋ ਵੀ ਅਸੀਂ ਆਹ ਕੁਝ ਕਰਨੇ ਆ। ਉਹਨਾਂ ਨੂੰ ਤਾਂ ਸਭ ਕੁਝ ਪਤਾ ਵਾ ਤੁਹਾਡਾ ਕਿ ਤੁਸੀਂ ਮਾਵਾਂ ਧੀਆਂ ਕੀ ਕਰਦੀਆਂ ਜੇ।
ਕੀ ਪਤਾ ਸਾਡਾ?
ਕੀ ਪਤਾ ਵਾ ਤੁਹਾਡਾ?
ਹੱਦ ਹੋ ਗਈ ਤੁਹਾਡੇ ਵਾਲੀ ਕਿਤੇ।
ਉਹ ਵਿਚਾਰੇ ਘਰ ਜਾ ਕੇ ਕੀ ਸੋਚਦੇ ਹੋਣਗੇ ਕਿ ਕਿੱਡੀਆਂ ਸਕੀਮਣਾਂ ਵਾ ਦੋਵੇਂ ਜਾਣੀਆਂ।
ਉਹਦੇ ਢਿੱਡ 'ਚ ਤੇਰੇ ਵਾੜੀ ਹੋਣੀ ਆ, ਹੁਣ ਤੂੰ ਮੇਰੇ ਦੁਆਲੇ ਆਣ ਕੇ ਹੋ ਗਿਆ ਵਾ ਤੂੰ।
ਉਹ ਜੋਬਨ ਨੂੰ ਵੀ ਸਭ ਕੁਝ ਪਤਾ ਵਾ ਤੇ ਜੋਤ ਨੂੰ ਵੀ ਪਤਾ ਵਾ।
ਪਤਾ ਵਾ ਤੇ ਰਹੇ ਪਤਾ ਫਿਰ, ਅਸੀਂ ਤੇ ਡਰ ਪਿਆ।
ਆ ਤੇ ਫਿਰ ਸੱਚ ਦੱਸਿਆ ਕਰੋ ਨਾ ਉਹਨਾਂ ਨੂੰ। ਉਹਨਾਂ ਨੂੰ ਕੱਲ ਹੀ ਝੂਠ ਮਾਰਦੇ
ਜਦੋਂ ਸਾਨੂੰ ਕਰਦਿਆਂ ਕਤਰਦਾ ਨਹੀਂ ਹੁਣ ਜੀਣ ਦਿੰਦੇ, ਫਿਰ ਸਾਨੂੰ ਫਾਇਦਾ ਕੀ ਸਾਡਾ ਕਰਨ ਦਾ ਫਿਰ ਇੱਥੇ?
ਮੈਨੂੰ ਤਾਂ ਕੋਈ ਕਰਦਾ ਕਤਰਦਾ ਲੱਭਦਾ ਨਹੀਂ ਤੁਹਾਡਾ।
ਉਹ
ਜਾਂ ਤੇ ਹੋਏ ਨਾ ਲੱਭਦਾ ਹੋਏ ਤੇ ਫਿਰ ਵੀ ਕੀ ਤੁਸੀਂ
ਕੱਲੀ ਕਰਦੀ ਆ ਉਹ?
ਕੱਲੀ ਕਰਦੀ ਏ। ਗੱਲਾਂ ਕਰਨੋਂ ਤੁਸੀਂ ਨਹੀਂ ਦੋਵੇਂ ਜਣੀਆਂ ਹਟਦੀਆਂ, ਹੈਂ?
ਉਹ ਚਣੇ ਨੇ ਨਿਆਣਾ ਜੰਮਣਾ ਵਾ ਲੋਕਾਂ ਦੇ ਨਾਲੋਂ ਵੀ ਇਹਨੇ ਜੇ ਕਦੀ ਲੋਕਾਂ ਨੇ ਨਿਆਣੇ ਨਹੀਂ ਜੰਮੇ ਕਦੇ ਵੇਖੇ ਕਦੀ।
ਇਹ ਰੱਬ ਨੇ ਸਾਡੀ ਸੁਣ ਈ ਲਈ ਆ ਤੇ ਤੁਹਾਨੂੰ ਚੰਗਾ ਨੀ ਗਾ ਲੱਗਣ ਡਿਆ।
ਵੇ ਸਭ ਕੁਝ ਚੰਗਾ ਲੱਗਣ ਡਿਆ ਵਾ ਸਾਨੂੰ, ਤੁਹਾਨੂੰ ਨੀ ਚੰਗਾ ਲੱਗਣ ਡਿਆ ਅਸੀਂ ਮਾਵਾਂ ਧੀਆਂ।
ਉਹ ਮਾਵਾਂ ਤੇ ਸੁੱਖਾਂ ਸੁੱਖਦੀਆਂ ਵਾ ਤੇ ਚੱਲ ਕੋਈ ਗੱਲ ਨਹੀਂ, ਘਰ ਚ ਰੌਣਕ ਆਉਣ ਵਾਲੀ ਆ, ਪਰ ਤੁਸੀਂ ਨਹੀਂ ਸੁੱਖਦੀਆਂ।
ਅਸੀਂ ਤੇ ਬਥੇਰੀਆਂ ਸੁੱਖਨੇ ਆ।
ਆਹ, ਸੁੱਖਦੇ ਆ, ਕਦੀ ਰੱਬ ਦਾ ਨਾਮ
ਤੂੰ ਬਹੁਤੀਆਂ ਮੱਤਾਂ ਨਾ ਦੇ ਮੈਨੂੰ, ਚੰਗਾ?
ਉਹ ਦੱਸ ਮੱਤਾਂ ਦੇਣ ਵਾਲੀ ਕਿਹੜੀ ਗੱਲ ਵਾ ਇਹਦੇ ਚ ਭਲਾ? ਜਦੋਂ ਉਹ ਆ ਗਏ ਸਾਰੇ ਜਣੇ, ਤੁਸੀਂ ਆਓ ਰਸੋਈ 'ਚ ਕੰਮ ਕਰਨ ਡੀਆਂ, ਜਿੱਦਾਂ ਕੋਈ ਗੱਲ ਨਹੀਂ ਕਰਨ ਵਾਲੀ।
ਤੇ ਫਿਰ ਉਹਨੂੰ ਹੁਣ ਆਖਦੇ ਵੀ ਤੂੰ ਕਰ ਜਾ ਕੇ।
ਓਏ ਉਹਨੇ ਤੇ ਕਰਨਾ ਸੀ।
ਉਹਨੇ ਲਾਗੇ ਨਹੀਂ ਬਹਿਣਾ।
ਜਾਂ ਤਾਂ ਹੋਏ ਵੀ ਤੁਸੀਂ ਪਹਿਲਾਂ ਸਬਜ਼ੀ ਭਾਜੀ ਬਣਾਈ ਉਹਦੇ ਲਾਗੋਂ, ਹੈਂ? ਉਹ ਰੋਟੀ ਉਹ ਨਹੀਂ ਵਿਚਾਰੇ ਖਾ ਕੇ ਗਏ।
ਤੇ ਨਹੀਂ ਖਾ ਕੇ ਗਏ ਤੇ ਹੁਣ ਮਗਰ ਉਹਨਾਂ ਟਿਫਨ ਚ ਪਾ ਦਿੰਦੇ ਉਹਨਾਂ ਨੂੰ ਅਸੀਂ।
ਮੇਰੀ ਗੱਲ ਸੁਣੋ, ਅਵਲ ਤੇ ਤੁਸੀਂ ਮਿਲ ਨਹੀਂ ਗਏ ਪਹਿਲਾਂ ਜੋਬਨ ਲਾਗੇ, ਜਦੋਂ ਉਹ ਚੱਲੇ ਸੀ ਉਦੋਂ ਨਹੀਂ ਤੁਸੀਂ ਮਿਲੇ ਉਹਨਾਂ ਨੂੰ।
ਬਥੇਰੇ ਮਿਲ ਮਿਲ ਕੇ ਵੇਖ ਲਿਆ ਵਾ ਇਹਨਾਂ ਨੂੰ।
ਬਹੁਤ ਮਿਲਿਆ ਮੈਂ ਨਾ ਕਿਤੇ।
ਬਥੇਰੇ ਮਿਲ ਮਿਲ ਕੇ ਵੇਖ ਲਿਆ ਵਾ ਇਹ।
6-7 ਮਹੀਨਿਆਂ ਬਾਅਦ ਉਹਨਾਂ ਨੇ ਆਉਣਾ ਹੁੰਦਾ ਵਿਚਾਰਿਆਂ ਨੇ। ਸੱਤ ਬਗਾਨਾ ਤੇ ਇੱਥੇ ਆਉਣ ਡਿਆ ਵਾ।
ਉਹ ਤੇ ਬਹੁਤ ਵਿਚਾਰੇ ਲੱਗਦੇ ਨੇ ਵੀ ਵਿਚਾਰਿਆਂ ਨੇ ਆਉਣਾ, ਤੇ ਜਿਹੜੀ ਇੱਕ ਜਿਹੜੀ ਵਿਚਾਰੀ ਆਉਂਦੀ ਆ, ਉਹ ਤੇ ਹੁਣ ਤਾਂ ਕਦੇ ਤੇ ਫੋਕਾ ਪਾਣੀ ਵੀ ਨੀ ਕਦੀ ਪੁੱਛਿਆ ਵੀ ਤੂੰ ਕਿੱਥੇ ਹੈਗੀ ਆ ਨੂੰ।
ਉਹਦੇ ਹੋਏ ਮਰ ਜਾਣਾ ਵਾ ਤੁਸੀਂ ਕਿ।
ਮਰਨਾ ਨਹੀਂ ਆ, ਮੇਰੀ ਤੇ ਧੀ ਆ, ਮੈਂ ਤੇ ਮਰਨਾ ਹੀ ਆ।
ਆ ਗਏ ਸ਼ਹਿਰੋਂ ਤੁਸੀਂ?
ਆਹੋ, ਆ ਗਏ। ਹੋ ਗਈ ਆ ਤੂੰ ਠੀਕ ਹੁਣ?
ਲੈ ਦੱਸ, ਘਰ ਦੇ ਕੰਮ ਤੇ ਕਰਨੇ ਹੀ ਪੈਂਦੇ ਆ। ਹੁਣ ਠੀਕ ਆ ਓਦਾਂ ਮੈਂ ਤੇ, ਕੋਈ ਗੱਲ ਨਹੀਂ। ਵੇਖ ਲਓ ਆਪਣੀ ਨੂੰਹ ਦੇ ਕੰਮ, ਆਈ ਆ ਨਾ ਕਿਤੇ ਫੋਨ ਕਰਕੇ ਪੁੱਛਿਆ ਵੀ ਡੈਡੀ ਜੀ, ਮੰਮੀ ਠੀਕ ਆ ਜਾਂ ਨਹੀਂ ਠੀਕ, ਆ ਜਾਂ ਮੈਂ।
ਮਰਜ਼ੀਆਂ ਆਪਣੀਆਂ ਕਰਦੀ ਫਿਰਦੀ ਆ। ਜਿੱਦਣ ਅਸੀਂ ਆਪਣੀਆਂ ਮਰਜ਼ੀਆਂ ਕੀਤੀਆਂ ਨਾ, ਫੇਰ ਇਹਨੇ ਪਛਤਾਉਣਾ ਵਾ।
ਉਹ ਮੇਰੀ ਗੱਲ ਸੁਣ ਰਮਨ, ਉਹਦਾ ਟਾਈਮ ਨਹੀਂ ਲੱਗਾ, ਉਹਦੀ ਭਰਜਾਈ ਨਹੀਂ ਆ ਠੀਕ ਠਾਕ ਰਹਿੰਦੀ, ਤਾਂ ਕਰਕੇ ਨਹੀਂ ਆਈ।
ਵੇਖਾਂ, ਭਰਜਾਈ ਨਹੀਂ ਠੀਕ। ਮੈਨੂੰ ਦੱਸਤਾ ਗੋਪੀ ਨੇ ਸਭ ਕੁਝ ਵੀ ਉੱਥੇ ਕੀ ਕਰਦੀ ਫਿਰਦੀ ਆ ਇਹ।
ਉਹ ਇਦਾਂ ਕਰਦਾ, ਮੈਂ ਫੋਨ ਕਰਦਾ ਉਹਨੂੰ।
ਤੁਸੀਂ ਫੋਨ ਨਾ ਕਰਿਓ, ਤੁਹਾਨੂੰ ਕੀ ਲੋੜ ਪਈ ਫੋਨ ਕਰਨ ਦੀ?
ਚੱਲ ਕਰੂੰਗਾ ਤੇ ਆਜੂਗੀ ਉਹ।
ਜੇ ਉਹਨੂੰ ਓਦਾਂ ਨਹੀਂ ਪਤਾ ਵੀ ਮੇਰੇ ਮਗਰ ਜੀ ਹੈਗੇ ਆ, ਮੈਂ ਜਾਣਾ ਵਾ, ਤੇ ਫੋਨ ਕੀਤਾ ਜਿਆਦੀ ਗੱਲ ਵਾ? ਫੋਨ ਕਰਕੇ ਨਾ ਸੱਦਿਓ ਉਹਨੂੰ, ਕਹਿਣਾ ਖੁਰੇ ਕਿੰਨੀ ਕੁ ਮੇਰੀ ਲੋੜ ਵਾ ਉੱਥੇ, ਘੜੀ ਘੜੀ ਫੋਨ ਕਰਦੇ।
ਉਹ ਮੈਨੂੰ ਇਹ ਸੀ ਜੇ ਮੈਂ ਫੋਨ ਕਰਦਾ ਤਾਂ ਚੱਲ ਤੇਰੇ ਨਾਲ ਹੱਥ ਵੰਡਾਉਂਦੀ ਕੰਮ 'ਚ।
ਕੋਈ ਗੱਲ ਨਹੀਂ, ਦੋ ਤਾਂ ਅਸੀਂ ਜਾਣੇ ਆ, ਅਸੀਂ ਕੀ ਖਾਣਾ, ਦੋ ਫੁਲਕੇ ਖਾਣੇ ਬਸ, ਲਾ ਲਿਆ ਕਰੂੰਗੀ ਮੈਂ ਆਪੇ। ਉਦਣ ਵੀ ਤਾਂ ਫੋਨ ਕੀਤਾ ਸੀ, ਜੇ ਥੋੜੀ ਬਹੁਤੀ ਸ਼ਰਮ ਹੁੰਦੀ ਤੇ ਆਪੇ ਆ ਜਾਂਦੀ। ਤੁਹਾਨੂੰ ਮੈਂ ਕਈ ਵਾਰਾਂ ਕਿਹਾ ਵਾ ਵੀ ਐਵੇਂ ਘੜੀ ਘੜੀ ਉਹਨੂੰ ਫੋਨ ਨਾ ਕਰਿਆ ਕਰੋ, ਉਹ ਭੂਏ ਚੜ੍ਹਦੀ ਆ।
ਚੱਲ ਨਹੀਂ ਕਰਦਾ।
ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਦਿੰਨੀ ਤੁਹਾਨੂੰ।
ਚੱਲ ਠੀਕ।
ਐਵੇਂ ਉਹਨੂੰ ਫੋਨ ਕਰ ਦੋ, ਫੋਨ ਕਰ ਦੋ, ਅਗਲੀ ਭੂਵੇ ਚੜੂਗੀ। ਖੁਰੇ ਮੇਰੇ ਬਿਨਾਂ ਕਿਹੜੀ ਮਿੱਲ ਖਲੋਤੀ ਆ, ਮੈਂ ਜਾਊਂਗੀ ਤੇ ਚੱਲਣੀ ਆ। ਕੋਈ ਗੱਲ ਨਹੀਂ, ਤੂੰ ਰਹਿ ਕੇ ਨਾ ਚਾਹ ਲਾ ਹੀ ਲੈ, ਫੇਰ ਹੀ ਆਵੀਂ ਇੱਥੇ।
ਹੈਲੋ।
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 ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਦਲਜਿੰਦਰ ਪੁੱਤ, ਕੀ ਹਾਲ ਆ?
ਹਾਂਜੀ, ਠੀਕ ਠਾਕ ਆ, ਵਧੀਆ।
ਪਰਿਵਾਰ ਦਾ ਸੁਣਾ।
ਹਾਂਜੀ, ਠੀਕ ਆ ਡੈਡੀ।
ਗੋਪੀ ਕੀ ਕਰਨ ਡਿਆ?
ਗੁਰਪ੍ਰੀਤ ਕੁਛ ਵੀ ਨਹੀਂ, ਉਹ ਵੀ ਡਿਆ ਜੇ ਪਤੰਗਾਂ ਹੀ ਚੜਾਉਣ ਡਿਆ, ਹੋਰ ਉਹਨੇ ਕੀ ਕਰਨਾ ਵਾ।
ਅੱਛਾ ਅੱਛਾ।
ਹਾਂਜੀ, ਕਿੱਦਾਂ ਮੰਮੀ ਦਾ, ਠੀਕ ਆ ਹੁਣ?
ਮੰਮੀ ਦਾ ਵੀ ਤਾਂ ਕਰਕੇ ਤੇ ਪੁੱਤ ਤੈਨੂੰ ਮੈਂ ਫੋਨ ਕੀਤਾ ਵਾ, ਤੇ ਹੋਣ ਡਈ ਆ ਮਾੜਾ ਮੋਟਾ ਝਾੜੂ ਲਾਉਣ।
ਚਲੋ ਵਧੀਆ ਹੋ ਗਿਆ ਡੈਡੀ ਜੀ, ਜੇ ਠੀਕ ਹੋ ਗਈ ਆ ਮੰਮੀ ਤੇ।
ਉਹ ਪੁੱਤ ਠੀਕ ਤੇ ਹੋ ਗਈ ਆ, ਤੂੰ ਜ਼ਰੂਰ ਲੋਕਾਂ ਦੀਆਂ ਗੱਲਾਂ ਸੁਣਨੀਆਂ ਵਾ। ਮੈਨੂੰ ਇਹ ਵੀ ਤੂੰ ਆ ਜਾਂਦੀ।
ਉਹ ਨਹੀਂ ਨਹੀਂ ਡੈਡੀ ਜੀ, ਮੈਂ ਤੇ ਆ ਜਾਣਾ ਸੀਗਾ। ਉਹ ਮੈਂ ਆਪ ਨਹੀਂ ਸੀਗੀ ਠੀਕ, ਤੁਹਾਨੂੰ ਦੱਸਿਆ ਤੇ ਹੈਗਾ ਸੀ, ਤੇ ਉਹ ਤਾਂ ਕਰਕੇ ਨਹੀਂ ਫਿਰ ਆਇਆ ਗਿਆ, ਨਹੀਂ ਤੇ ਮੈਂ ਤੇ ਆ ਜਾਣਾ ਸੀ ਉਦਣ ਦਾ ਹੀ।
ਮੇਰੀ ਗੱਲ ਸੁਣ, ਤੂੰ ਏਦਾਂ ਕਰ ਵੀ ਹੁਣ ਗੋਪੀ ਦੀਆਂ ਵੀ ਛੁੱਟੀਆਂ ਖਤਮ ਹੋਣ ਵਾਲੀਆਂ ਤੇ ਇਹਨੂੰ ਲੈ ਕੇ ਤੇ ਤੂੰ ਅੱਜ ਹੀ ਆ।
ਕੋਈ ਗੱਲ ਨਹੀਂ ਡੈਡੀ, ਆ ਜਾਨੀ ਆ ਮੈਂ।
ਆਹੋ।
ਉੱਦਾਂ ਠੀਕ ਆ ਨਾ ਹੁਣ ਮੰਮੀ?
ਮੰਮੀ ਠੀਕ ਆ, ਡਈ ਆ ਝਾੜੂ ਝੂੜੂ, ਫਿਰ ਉਹਨੇ ਰੋਟੀ ਰਾਟੀ ਪਕਾਈ ਜਾਂਦੀ ਆ।
ਅੱਛਾ।
ਤੇ ਮੈਨੂੰ ਇਹ ਆ ਵੀ ਉਹਦਾ ਡਿੱਗਣ ਲੱਗੀ ਦਾ ਕਿਹੜਾ ਪਤਾ ਲੱਗਣਾ ਵੀ ਕਦੋਂ ਡਿੱਗ ਪਈ ਆ।
ਆਹੋ, ਇਹ ਤੇ ਗੱਲ ਹੈਗੀ ਆ।
ਤੇ ਹੁਣ ਤੂੰ ਅੱਜ ਆਏਂਗੀ ਕਿ ਜਾਂ ਕੱਲ ਨੂੰ ਆਏਂਗੀ?
ਕੋਈ ਗੱਲ ਨਹੀਂ, ਮੈਂ ਵੇਖਦੀ ਆ ਲਵਲੀ ਨੂੰ ਪੁੱਛ ਕੇ, ਜੇ ਉਹਦਾ ਟਾਈਮ ਹੋਇਆ ਤੇ ਫਿਰ ਮੈਂ ਅੱਜ ਹੀ ਆ ਜਾਊਂਗੀ।
ਚੱਲ ਆ ਮੇਰਾ ਪੁੱਤ, ਫਿਰ ਚੰਗੇ ਨਹੀਂ ਲੱਗੀਦਾ ਪੁੱਤ, ਕਿੰਨੇ ਦਿਨ ਹੋ ਗਏ ਤੈਨੂੰ ਗਈ ਨੂੰ।
ਕੋਈ ਗੱਲ ਨਹੀਂ ਡੈਡੀ, ਮੈਂ ਜਦੋਂ ਕਹਿ ਤਾ ਵਾ ਵੀ ਮੈਂ ਆ ਜਾਊਂਗੀ ਤੇ ਮੈਂ ਆ ਹੀ ਜਾਣਾ ਵਾ।
ਹਾਂ, ਚੱਲ ਠੀਕ ਆ ਫਿਰ, ਚੰਗਾ।
ਚੰਗਾ। ਵੇਖਾਂ ਕਿੱਡੇ ਪਖੰਡ ਕਰਦੇ ਆ। ਜੇ ਉਹ ਠੀਕ ਵਾ ਹੁਣ, ਚੰਗੀ ਭਲੀ ਕੰਮ ਕਰਨ ਡਈ ਆ, ਤੇ ਮੇਰੇ ਕੋਲ ਉੱਥੇ ਭਲਾ ਇਹਨਾਂ ਨੇ ਗੋਡੀ ਕਰਾਉਣੀ ਆ? ਤੂੰ ਆ ਜਾ, ਇਹ ਲੋਕਾਂ ਨੇ ਗੱਲਾਂ ਕਰਨੀਆਂ। ਲੋਕੀ ਤੇ ਗੱਲਾਂ ਕਰਦੇ ਹੀ ਰਹਿੰਦੇ, ਲੋਕਾਂ ਦੀ ਕਿਹੜੀ ਗੱਲ ਵਾ ਭਲਾ। ਚੱਲ ਵੇਖਦੀ ਆ ਮਾਤਾ ਨੂੰ ਪੁੱਛ ਕੇ, ਜਾਣਾ ਹੀ ਪੈਣਾ ਵਾ ਕਿ ਕੀ ਕਰਨਾ।
ਕਿਹਦਾ ਫੋਨ ਸੀਗਾ?
ਉਹ ਦਲਜਿੰਦਰ ਡਈ ਫੋਨ ਕਰਨ।
ਦਲਜਿੰਦਰ ਨਹੀਂ ਡਈ, ਤੁਸੀਂ ਫੋਨ ਕੀਤਾ ਵਾ, ਝੂਠ ਨਾ ਬੋਲੋ ਤੁਸੀਂ।
ਉਹ ਰਮਨ, ਭਾਵੇਂ ਚੈੱਕ ਕਰ ਲੈ, ਮੈਂ ਕੋਈ ਝੂਠ ਮਾਰਨਾ ਤੇਰੇ ਨਾਲ?
ਤੇ ਜੇ ਕਰਦੀ ਤਾਂ ਤੁਸੀਂ ਚੁੱਕਣਾ ਨਹੀਂ ਸੀ?
ਚੁੱਕਣਾ ਤੇ ਬਾਊ ਹੁਣ ਪੈਣਾ ਸੀ, ਕਿਸੇ ਵੇਲੇ ਕੰਮ ਹੀ ਹੁੰਦਾ ਵਾ ਜ਼ਰੂਰੀ।
ਕਾਹਦਾ ਉਹਨੂੰ ਕੰਮ ਸੀ ਜ਼ਰੂਰੀ? ਜਦੋਂ ਸਾਨੂੰ ਕੰਮ ਸੀ ਉਦੋਂ ਤਾਂ ਆਈ ਨਾ।
ਹੁਣ ਛਾਪਿਆਂ ਦਾ ਧੂਣ ਨੂੰ ਫੋਨ ਕਰ ਲਿਆ ਹੋਣਾ ਵਾ ਵੀ ਪੁੱਛ ਲੈਨੀ ਮਾੜਾ ਜਿਹਾ, ਕੱਲ ਨੂੰ ਮੈਨੂੰ ਕਹਿਣ ਨਾ।
ਓਏ ਆਹੋ, ਇਹੋ ਪੁੱਛਣ ਡਈ ਸੀ ਵੀ ਮੰਮੀ ਠੀਕ ਵਾ?
ਕਹਿਣਾ ਠੀਕ ਆ, ਤੂੰ ਰਹਿ ਅਜੇ 10 ਦਿਨ, ਕੋਈ ਗੱਲ ਨਹੀਂ, ਕੋਈ ਲੋੜ ਨਹੀਂ ਆਉਣ ਦੀ ਇੱਥੇ।
ਉਹ ਚੱਲ ਮਰਜ਼ੀ ਉਹਦੀ, ਆਉਣਾ ਹੋਊ ਤੇ ਆਜੂ, ਨਹੀਂ ਤੇ ਨਹੀਂ ਸਹੀ।
ਨਹੀਂ ਤੇ ਨਹੀਂ ਸਹੀ। ਤੁਸੀਂ ਵੀ ਨਾ ਦਲਜਿੰਦਰ ਦਲਜਿੰਦਰ ਕਰਦੇ ਰਹਿੰਦੇ ਜੇ, ਭੂਵੇ ਚੜਾਇਆ ਤੁਸੀਂ ਉਹਨੂੰ।
ਉਹ ਭੂਏ ਰਮਨ ਕਾਹਦਾ ਚੜਾ, ਰਮਨ, ਨੂੰਹ ਧੀ ਦਾ ਫੋਨ ਆਏ ਤੇ ਚੁੱਕਣਾ ਹੀ ਪੈਂਦਾ ਵਾ।
ਚੁੱਕਣਾ ਤਾਂ ਪੈਂਦਾ ਹੀ ਆ, ਪਰ ਤੁਹਾਡਾ ਮੁੱਲ ਨਹੀਂ ਪੈਣਾ, ਜੋ ਮਰਜ਼ੀ ਕਰੀ ਜਾਓ ਤੁਸੀਂ। ਫੇਰ ਕਹਿਣਾ ਵੀ ਸਹੁਰੇ ਮਾੜੇ ਹੀ ਆ।
ਮੇਰੀ ਗੱਲ ਸੁਣ, ਅਸੀਂ ਕਿਹੜਾ ਉਹਨੂੰ ਛੱਡਤਾ ਵਾ ਪੱਕਾ ਹੀ ਵੀ ਜਿਹੜਾ ਇਹਨੇ ਆਉਣਾ ਨਹੀਂ ਮੁੜ ਕੇ ਇੱਥੇ।
ਪਰ ਉਹਨੂੰ ਵੀ ਤਾਂ ਸ਼ਰਮ ਚਾਹੀਦੀ ਆ ਨਾ, ਕਿੰਨੀ ਠੰਡ ਵਾ, ਮੈਂ ਬਿਮਾਰ ਹੋਈ, ਚੱਲ ਆਉਣਾ ਨਹੀਂ ਤੇ ਫੋਨ ਕਰਕੇ ਹਾਲ ਚਾਲ ਹੀ ਪੁੱਛ ਲੈਂਦੀ।
ਓਏ ਉਹਨੂੰ ਲਾਲਚ ਸੀ ਵੀ ਚੱਲ ਮੁੰਡੇ ਨੂੰ ਛੁੱਟੀਆਂ ਪਈਆਂ ਵਾ ਤੇ ਕੱਟ ਹੀ ਜਾਨੀ ਆ।
ਉਹਨੂੰ ਤਾਂ ਲਾਲਚ ਨੇ ਹੀ ਮਾਰ ਦੇਣਾ, ਜਦੋਂ ਛੁੱਟੀਆਂ ਪੈਂਦੀਆਂ ਉਦੋਂ ਹੀ ਤੁਰ ਪੈਂਦੀ, ਉਦਾਂ ਕਿਹੜਾ ਜਾਂਦੀ ਨਹੀਂ ਛੁੱਟੀਆਂ ਤੋਂ ਬਿਨਾਂ। ਹਫ਼ਤੇ ਵਿੱਚ ਦੋ ਗੇੜੇ ਤਾਂ ਹੁੰਦੇ ਹੀ ਆ ਉਹਦੇ।
ਇਹ ਗੱਲਾਂ ਬਾਊ ਰਿਸ਼ਤਾ ਕਰਨ ਲੱਗਿਆ ਉਦੋਂ ਸੋਚਣਾ ਹੀ ਆ ਅਸੀਂ।
ਦੱਸ ਉਦੋਂ ਕੀ ਕਹਿੰਦੀ ਵੀ ਪੇਕੇ ਨਹੀਂ ਜਾਣ ਦੇਣਾ, ਇਹਨੂੰ ਤਾਂ ਆਪ ਸ਼ਰਮ ਚਾਹੀਦੀ ਆ। ਹੁਣ ਮੁੰਡਾ ਕਿੱਡਾ ਹੋ ਗਿਆ ਵਾ, ਹੁਣ ਹੀ ਅਕਲ ਨੂੰ ਹੱਥ ਮਾਰੇ ਕਿ ਸਾਰੀ ਉਮਰ ਏਦਾਂ ਹੀ ਕੱਢ ਲੈਣੀ ਆ।
ਚੱਲ ਆਉਂਦੀ ਆ ਤਾਂ ਉਹਨੂੰ ਸਮਝਾਉਂਦੇ ਆ ਫਿਰ, ਹੁਣ ਕੀ ਕਰਨਾ।
ਆਹੋ, ਹੁਣ ਸਮਝਾਉਣ ਬਹਿ ਜਿਓ, ਫੇਰ ਗਾੜੀ ਇੱਕ ਦੇ ਚਾਰ ਜਵਾਬ ਲਿਓ ਉਹਦੇ ਕੋਲ, ਜ਼ਬਾਨ ਤਾਂ ਏਡੀ ਲੰਮੀ ਆ ਉਹਦੀ।
ਉਹ ਨਹੀਂ ਦਿੰਦੀ ਜਵਾਬ।
ਤੁਹਾਨੂੰ ਵੀ ਆਦਤ ਪਈ ਹੋਈ ਗੱਲਾਂ ਕਰਾਉਂਦੇ ਕਰਾਉਂਦੇ ਰਹੋ।
ਜੇ ਉਹਨੂੰ ਨਾ ਮਗਰ ਫੋਨ ਕੀਤਾ, ਫਿਰ ਮੁੰਡੇ ਨੇ ਮੇਰੇ ਗਲ ਪੈਣਾ ਵੀ ਡੈਡੀ ਤੁਸੀਂ ਫੋਨ ਕਰਦੇ ਜੇ, ਮੰਮੀ ਦਾ ਸੁਭਾਅ ਹੀ ਇਦਾਂ ਦਾ ਸੀ। ਮੈਂ ਤੇ ਵਿੱਚ ਹੀ ਫਸਿਆ, ਕੀ ਕਰਾਂ?
ਮੰਮੀ, ਇਹ ਕਾਹਤੋਂ ਇੰਨਾ ਲਾਲ ਪੀਲਾ ਹੋਣ ਡਿਆ ਏ?
ਨਹੀਂ ਨਹੀਂ, ਲਾਲ ਪੀਲਾ ਕੀ ਹੋਣਾ ਵਾ, ਇਹਨਾਂ ਨੇ ਚੁੱਕੀ ਆਦਤ ਇਹਨਾਂ ਨੇ। ਆਂਦਾ ਜਿੱਦਣ ਇਹ ਜੋਤ ਹੁਣੀ ਆਏ ਸੀ, ਉਦੋਂ ਤੁਸੀਂ ਗਾੜੀ ਗਾੜੀ ਹੋ ਕੇ ਭੁੜਕਦੀਆਂ ਫਿਰਦੀਆਂ, ਕੰਮ ਕਰਦੀਆਂ ਫਿਰਦੀਆਂ ਸੀ, ਉਹਨੂੰ ਕਰਨ ਨਹੀਂ ਦਿੱਤਾ ਤੁਸੀਂ ਇਹ। ਉਹ ਮਹਾਰਾਣੀ ਜਿਹੜੀ ਅੰਦਰ ਬੈਠੀ ਆ।
ਜੇ ਅਸੀਂ ਕੰਮ ਕਰਦੀਆਂ ਵਾਂ ਤਾਂ ਵੀ ਨਹੀਂ ਇਹਨਾਂ ਨੂੰ ਚੰਗੀਆਂ ਲੱਗਦੀਆਂ, ਜੇ ਅਸੀਂ ਨਹੀਂ ਕਰਦੀਆਂ ਤੇ ਤਾਂ ਵੀ ਇਹ ਗੱਲਾਂ ਕਰਦੇ ਆ ਵੀ ਕੰਮ ਨਹੀਂ ਕਰਦੀਆਂ।
ਕਿਸੇ ਬੰਨੇ ਵੀ ਟਿਕਣ ਦਿੰਦੇ ਸਾਨੂੰ, ਤੂੰ ਜਾਣ ਹੀ ਦੇ ਪਰਾਂ ਇਹਨਾਂ ਦੀਆਂ ਗੱਲਾਂ ਇਹਨਾਂ ਦੀਆਂ। ਇੰਨੀ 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 ਗੱਲ ਉਹਦੇ ਢਿੱਡ 'ਚ ਵਾੜਤੀ ਆ ਤੇ ਉਹ ਆਣ ਕੇ ਮੇਰੇ ਦੁਆਲੇ ਹੋ ਗਿਆ ਹੁਣ ਆਣ ਕੇ।
ਇਹਨੂੰ ਕੀ ਪਤਾ ਵਾ ਵੀ ਕੰਮ ਕਰਨ ਡਈਆਂ ਸੀ ਕਿ ਨਹੀਂ, ਉਹਨੇ ਅਕਸਰ ਦੱਸਿਆ ਹੋਊਗਾ ਤੇ ਫੇਰ ਹੀ ਇਹਨੂੰ ਪਤਾ ਲੱਗਾ।
ਆਹੋ।
ਮੈਂ ਤਾਂ ਅੰਦਰ ਸਿਰ ਵਾਹੁਣ ਡਈ ਸੀ ਮੁੰਡੇ ਦਾ ਤੇ ਮੈਂ ਸਭ ਕੁਝ ਸੁਣਨ ਡਈ ਸੀ ਵੀ ਇਹ ਦਲਜਿੰਦਰ ਕਹਿਣ ਡਈ ਸੀ ਉਦਣ ਦਾ ਕੰਮ ਮੈਂ ਕਰਦੀ ਆ, ਉਹ ਵਾ ਜੇ ਆ, ਤੇ ਹੁਣ ਕੀ ਮੈਂ ਉਹਨਾਂ ਨੂੰ ਆਂਦੀ?
ਜੋਤ ਹੁਣਾਂ ਨੇ ਸਾਰੀਆਂ ਗੱਲਾਂ ਸੁਣ ਲਈਆਂ ਵਾ, ਇਹ ਸਭ ਕੁਝ ਪਤਾ ਲੱਗ ਗਿਆ ਨਾ।
ਜੇ ਐਡਾ ਇਹਨੂੰ ਆਉਣ ਡਿਆ ਸੀਗਾ ਤੇ ਫਿਰ ਜੋਤ ਨੂੰ ਰੱਖ ਲੈਂਦਾ, ਉਹਨੂੰ ਕਹਿ ਦਿੰਦਾ ਵੀ ਕੰਮ ਕਰਾ ਲਾ।
ਕਰਾ ਦਿੰਦੀ ਤੇਰੇ ਨਾਲ ਆਣ ਕੇ।
ਆਹੋ, ਇਹਨਾਂ ਨੂੰ ਇਹ ਨਹੀਂ ਪਤਾ ਵੀ ਰਿਸ਼ਤੇਦਾਰਾਂ ਨੇ ਤੇ ਹੋ ਕੇ ਚੱਲ ਜਾਣਾ ਤੇ ਕੰਮ ਮੁੜ ਕੇ ਚਾਹੇ ਤੂੰ ਆਉਣਾ ਵਾ ਤੇ ਚਾਹੇ ਮੈਂ ਹੀ ਆਉਣਾ ਵਾ।
ਗੱਲ ਇਹੋ ਹੀ ਆ ਨਾ, ਮਾਂ ਨੇ ਤੇ ਚਾਹੇ ਭੈਣ ਨੇ ਆਉਣਾ ਕੰਮ ਤੇ ਭਰਜਾਈਆਂ ਘੱਟ ਹੀ ਆਉਂਦੀਆਂ ਹੁੰਦੀਆਂ ਨੇ।
ਤੇ ਜਾਂ ਫਿਰ ਇਹ ਹੀ ਵੀ ਜੇ ਐਡਾ ਹੀ ਇਹਨਾਂ ਨੂੰ ਕੰਮ ਦਾ ਤੇ ਫਿਰ ਉਦਣ ਦਾ ਜੋਤ ਆਉਂਦੀ ਤੇ ਤਾਂ ਵੀ ਪਤਾ ਹੁੰਦਾ ਵੀ ਉਹ ਲਾਗੋਂ ਕੰਮ ਕਰਾਉਣ ਡਈ ਆ।
ਉਹ ਇੱਕ ਘੜੀ ਆ ਗਈ ਆ ਤੇ ਬਸ ਪੁਆੜੇ ਪਾ ਗਈ ਆਣ ਕੇ।
ਇੱਕ ਘੜੀ ਆ ਕੇ ਤੇ ਚੱਲ ਜਾਣਾ ਹੁੰਦਾ ਵਾ ਤੇ ਉਹ ਚੰਗੇ ਆ ਜੀ, ਸੱਤੀ ਅੱਠੀਂ ਮਹੀਨੇ ਆਉਂਦੇ ਆ ਤੇ ਮੈਂ ਰੋਜ਼ ਤੁਰੀ ਆ ਭਲਾ ਵੀ ਮੈਂ ਰੋਜ਼ ਆਉਣੀ ਆ?
ਇਹ ਵਿਹਲੀ ਜਿਉਂ ਘਰੋਂ ਵੀ ਆ ਜਾਂਦੀ ਆ, ਵਿਹਲੀ ਹੋ ਕੇ।
ਆਉਣ ਤੇ ਮੈਂ ਲੱਗੀ ਸੀ ਉਦੋਂ ਹੀ, ਫੇਰ ਮੈਂ ਹਾਂ ਮੇਰੀ ਕੀਤੀ ਗੱਲ ਨਾ ਜ਼ਿਆਦਾ ਵੱਧ ਜਾਂਦੀ ਆ, ਫੇਰ ਕਹਿੰਦੇ ਆ ਵੀ ਇਹ ਬੋਲਦੀ ਆ। ਮੈਂ ਤਾਂ ਉਦੋਂ ਹੀ ਆਉਣ ਲੱਗੀ ਵੀ ਇਹਨੂੰ ਮੈਂ ਦੱਸਦੀ ਆ।
ਤੇ ਬੋਲਣਾ ਤੇ ਫਿਰ ਹੋਰ ਕੀ ਕਰੀਏ ਫਿਰ ਇਹਨਾਂ ਨੂੰ, ਜਦੋਂ ਨਹੀਂ ਹਟਦੇ ਤੇ ਫਿਰ ਬੋਲਣਾ ਹੀ ਆ ਹੁਣ।
ਮੈਂ ਤੇ ਮੁੰਡੇ ਦਾ ਕਰਕੇ ਚੁੱਪ ਕੀਤੀ ਰਹੀ ਤੇ ਫੇਰ ਮੁੰਡੇ ਨੇ ਦਾਦੀ ਨੂੰ ਦੱਸਣਾ ਵਾ ਵੀ ਮੰਮੀ ਨੇ ਇਦਾਂ ਕਿਹਾ, ਉਦਾਂ ਕਿਹਾ, ਨਹੀਂ ਤੇ ਘਰ ਤੇ ਇਹਦਾ ਮੈਂ ਉਦੋਂ ਹੀ ਪੂਰਾ ਕਰ ਦੇਣਾ ਸੀ।
ਪਰ ਨਹੀਂ, ਇਹ ਨਹੀਂ ਟਲਦੇ ਬਾ, ਇਹ ਜਿੰਨਾ ਮਰਜ਼ੀ ਇਹਨਾਂ ਨਾਲ ਕਰਕੇ ਵੇਖ ਲਾ, ਇਹ ਨਹੀਂ ਕਿਸੇ ਕੋਲ ਤੇ ਵੀ ਆਉਂਦੇ।
ਬਥੇਰਾ ਇਹਨਾਂ ਨੂੰ ਸਮਝਾਇਆ ਵਾ ਵੀ ਮੁੰਡੇ ਦੇ ਹੁੰਦਿਆਂ ਨਾ ਕੋਈ ਗੱਲ ਕਰਿਆ ਕਰੋ, ਮੁੰਡਾ ਨਿੱਕੀ ਨਿੱਕੀ ਗੱਲ ਜਾ ਕੇ ਦੱਸਦਾ ਵਾ। ਉਹ ਨਿਆਣਾ ਵਾ, ਉਹਨੂੰ ਨਹੀਂ ਸਮਝ ਆ ਗਈ ਵੀ ਗੱਲ ਦੱਸਣੀ ਆ ਕਿ ਨਹੀਂ ਦੱਸਣੀ।
ਤੇ ਚੱਲ ਹੋਵੇ ਵੀ ਸਹੀ, ਕੋਈ ਗੱਲ ਹੋ ਵੀ ਜਾਂਦੀ ਹੈ ਘਰਾਂ ਦੇ ਵਿੱਚ, ਸੌ ਗੱਲ ਹੁੰਦੀ ਰਹਿੰਦੀ ਹੈ, ਪਰ ਜੇ ਇਹੋ ਜਿਹੇ ਇਹ ਤੇ ਦੋਵੇਂ ਜੀ ਇਹੋ ਜਿਹੇ ਤੇ ਕੋਈ ਹੋਵੇ ਹੀ ਨਾ।
ਪਰ ਇਹਨਾਂ ਨੇ ਜਾਣ ਜਾਣ ਕੇ ਨਾ ਮੁੰਡੇ ਦੇ ਸਾਹਮਣੇ ਹੀ ਸੇੜ ਸੇੜਨੀ ਹੁੰਦੀ ਆ ਵੀ ਜਾ ਕੇ ਤੇ ਉੱਥੇ ਉਹਨੂੰ ਦੱਸੇ ਤੇ ਇਹਨਾਂ ਦੇ ਘਰ ਪਵਾੜਾ ਪਵੇ। ਉਹ ਤੇ ਅੱਗੇ ਸੂਹਾਂ ਲੈਂਦੀ ਰਹਿੰਦੀ ਆ ਵੀ ਮੈਂ ਬਸ ਇਹਨਾਂ ਕੋਲ ਪੁੱਛਾਂ ਤੇ ਫੇਰ ਮੈਨੂੰ ਪਤਾ ਲੱਗੇ ਕਿਸ ਗੱਲ ਦਾ ਤੇ ਮੈਂ ਮਿਹਣੇ ਦੇਣ ਵਾਲੀ ਬਣਾ।
ਤੇ ਸਾਡੇ ਨਾਲ ਤਾਂ ਫਿਰ ਉਹ ਚੰਗੀ ਹੈ ਇਹਨਾਂ ਨੂੰ, ਜਿਹਨੂੰ ਫੋਨ ਕਰ ਕਰਕੇ ਗੱਲਾਂ ਸੁਣਦੇ ਰਹਿੰਦੇ ਜਿਨ੍ਹਾਂ ਨੂੰ।
ਉਹ ਤੇ ਮੰਮੀ ਆਪੇ ਚੰਗੀ ਲੱਗਣੀ ਆ। ਨਾ ਇਹ ਮੈਨੂੰ ਇੱਥੇ ਟਿਕਣ ਦਿੰਦੇ, ਨਾ ਇਹ ਮੈਨੂੰ ਉੱਥੇ ਟਿਕਣ ਦਿੰਦੇ। ਉਹਨੂੰ ਆਪਣੇ ਵੱਲ ਦੀ ਕੀਤਾ ਵਾ, ਹਰ ਇੱਕ ਗੱਲ ਉਹਨੂੰ ਦੱਸ ਦੱਸ ਕੇ ਤੇ ਮੇਰੇ ਦਿਵਾਲੇ ਕਰਾਉਂਦੇ ਰਹਿੰਦੇ।
ਉਹੋ ਹੀ।
ਪਤਾ ਨਹੀਂ ਕਿਹੜੇ ਜਨਮ ਦੀ ਦੁਸ਼ਮਣੀ ਹੈ ਇਹਨਾਂ ਦੀ ਮੇਰੇ ਨਾਲ, ਕਿਹੜੀ ਇਹ ਕੱਢਣ ਡਏ ਆ। ਚੱਲ ਆ ਚੱਲੀਏ, ਇਹਨਾਂ ਦਾ ਇਹੋ ਹੀ ਹਾਲ ਰਹਿਣਾ ਵਾ।